ਆ ਤਾਂ ਪਾਣਾ ਦਾ ਹੀ ਪਾਣਾ ਯਾਰ।
ਆਪਣਾ ਪਤੰਗ ਲਮਕਿਆ ਪਿਆ ਵੀਰ, ਕੈਨੇਡਾ ਵਾਲਾ। ਤੇ ਇੱਧਰ ਜਾਨ ਸਾਹ ਚ ਆਈ ਪਈ ਐ ਇੱਧਰ।
ਉਹ ਮਾਰ ਗੱਟ, ਦੇਖੀ ਜਾਊ।
ਦੇਖੀ ਦਾ ਕੀ ਜਾਊ। ਓਏ ਵੜਤਾ ਓਏ, ਵੜਤਾ ਓਏ।
ਵੜਤਾ ਓਏ, ਸਾਡਾ ਵੜਤਾ ਉਹਨਾਂ ਨੇ।
ਇੱਧਰ।
ਵੱਢਿਆ ਤਾਂ ਆਪਣਾ ਗਿਆ।
ਕੋਈ ਨਾ।
ਤਾਂ ਹੀ ਚੀਕਾਂ ਮਾਰੀ ਜਾਂਦੇ ਆਂਗੇ, ਹੋਰ ਵਾਲੇ ਥੋੜੀ ਮਾਰਾਂਗੇ।
ਬਹੁਤ ਹੀ ਦੁਖਦਾਇਕ।
ਪਤੰਗ ਪਏ ਨੇ ਸਾਡੇ ਕੋਲ।
ਇੱਕ ਚੜ੍ਹੀ ਜਾਂਦਾ, ਤੁਹਾਨੂੰ ਦਿਖਾ ਦਿੰਦੇ।
ਆਏ ਸਾਡੇ ਕੋਲ ਹੋਰ ਵੀ ਚੜ੍ਹੀ ਜਾਂਦੇ ਚਾਰ ਪੰਜ ਸਾਡੇ ਪਤੰਗ।
ਆਹ ਆਸੇ ਪਾਸੇ ਦੇ ਜਿੰਨੇ ਪਤੰਗ ਦੇਖ ਰਹੇ ਤੁਹਾਨੂੰ, ਸਾਰੇ ਆਪਣੇ ਹੀ ਆ।
ਓ ਜਾਦੀ ਓਏ, ਓ ਵੜਤੀ ਤੇਰੇ ਬਾਈ ਨੇ ਤੇਰੇ ਵਾਲੀ।
ਕਿਆ ਬਾਤ ਹੈ, ਲਵ you.
ਐ ਬਦਲਾਪੁਰ।
ਲਵ you ਆ ਜਾਨ ਤੇਰੇ ਨਾਲ। ਹੋ ਗਿਆ ਆਪਣਾ ਵੀ, ਕੋਈ ਨਾ।